ਕਿੱਥੋਂ ਆਏ ਜੀ?
ਅਸੀਂ ਪਿੰਡ ਭੋਲ ਬਾਖਾ, ਗੁਰਦਾਸਪੁਰ ਜ਼ਿਲ੍ਹਾ।
ਅੱਜ ਕਿਵੇਂ ਲੱਗਦਾ ਇੱਥੇ ਆ ਕੇ ਜੋ ਸੰਗਤ ਦਾ ਇਕੱਠ ਵੇਖ ਕੇ?
ਬਾਬੇ ਦੀਪ ਸਿੰਘ ਦਾ ਬਹੁਤ ਸਕੂਨ ਆਉਂਦਾ। ਹਾਂ। ਮਹਾਰਾਜ ਸੱਚੇ ਪਾਤਸ਼ਾਹ ਦੀ ਸਾਰਿਆਂ ਦੇ ਕੁਲ ਦਾ ਭਲਾ ਕਰਦਾ ਮਹਾਰਾਜ।
ਕੀ ਲੱਗਦਾ ਕਿ ਇੰਨਾ ਵੱਡਾ ਇਕੱਠ ਕਿਤੇ ਹੋਰ ਨਹੀਂ ਹੈਗਾ?
ਬਾਬਾ ਜੀ, ਬਹੁਤ ਤਗੜਾ ਇਕੱਠ ਆ, ਮਹਾਰਾਜ ਦੀ ਕਿਰਪਾ ਵਾ ਜੀ ਇੱਥੇ। ਇਹ ਤੋਂ ਵੱਡਾ ਇਕੱਠ ਨਹੀਂ ਕਿਤੇ, ਬਹੁਤ ਤਗੜਾ ਇਕੱਠ ਹੋਣਾ ਜੀ, ਬਹੁਤ ਜਨਤਾ ਆਉਂਦੀ ਆ।
ਨਾਲ ਕੌਣ ਕੌਣ ਆਇਆ ਤੁਹਾਡੇ?
ਮੇਰੇ ਨਾਲ ਆ ਪਰਿਵਾਰ ਆ ਜੀ, ਬੱਚੇ ਮੇਰੇ ਪੋਤੇ ਪੋਤਰੀਆਂ।
ਅੱਛਾ, ਅੱਛਾ।
ਹਾਂਜੀ।
ਜ਼ਰੂਰੀ ਹੈ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ?
ਜ਼ਰੂਰ, ਅਸੀਂ ਲੈ ਕੇ ਆਉਂਦੇ ਆ ਹਰ ਐਤਵਾਰ।
ਕਿੰਨਾ ਸਮਾਂ ਹੋ ਗਿਆ ਇੱਥੇ ਅਰਦਾਸ?
ਸਾਨੂੰ ਪੰਜ ਛੇ ਐਤਵਾਰ ਹੋ ਗਏ ਆਉਂਦਿਆਂ ਨੂੰ। ਅੱਛਾ। ਹੁਣ ਲਗਾਤਾਰ ਆਉਂਦੇ।
ਕੀ ਮਹਿਸੂਸ ਹੁੰਦਾ ਇੱਥੇ ਆ ਕੇ?
ਬਹੁਤ ਵਧੀਆ ਜੀ, ਸਕੂਨ ਆਉਂਦਾ ਮਹਾਰਾਜ ਦੀ ਕਿਰਪਾ ਨਾਲ।
ਬਿਲਕੁਲ, ਸੋ ਹੋਰ ਵੀ ਜੀ, ਜੀ।
ਸਕੂਨ ਆਉਂਦਾ ਵਾ। ਸੁੱਖ ਦੀ ਘੜੀ ਲੰਘ ਜਾਂਦੀ ਹੈ ਜੀ।
ਕਿਆ ਬਾਤ ਹੈ।
ਵਾਹਿਗੁਰੂ ਮਹਾਰਾਜ ਹਰ ਇੱਕ ਦਾ ਭਲਾ ਕਰੇ।
ਬਿਲਕੁਲ ਜੀ।
ਬਾਬਾ ਦੀਪ ਸਿੰਘ ਜੀ।
ਬਿਲਕੁਲ, ਸਰਬੱਤ ਦੇ ਭਲੇ ਦੀ ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਉਹ ਵੀ ਕਿੱਥੋਂ ਆਏ ਹੋ?
ਅਸੀਂ ਅਬੋਹਰ ਤੋਂ ਜੀ।
ਕਿਵੇਂ ਲੱਗਦਾ ਇੱਥੇ ਆ ਕੇ ਜਦੋਂ ਇੰਨਾ ਵੱਡਾ ਸੰਗਤ ਦਾ ਇਕੱਠ ਵੇਖੀਦਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ। ਐਂ ਲੱਗਦਾ ਧੰਨ ਬਾਬਾ ਦੀਪ ਸਿੰਘ ਜੀ ਨਾਲ ਨਾਲ ਹੀ ਆ।
ਨਾਲ ਨਾਲ ਹੀ ਹੈ। ਸੋ ਲੱਗਦਾ ਨਹੀਂ ਕਿ ਬੱਚਿਆਂ ਨੂੰ ਵੀ ਜ਼ਰੂਰ ਜੋੜਨਾ ਚਾਹੀਦਾ ਹੈ?
ਜੋੜਨਾ ਚਾਹੀਦਾ।
ਇਤਿਹਾਸ ਬਾਰੇ ਦੱਸਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ। ਇੱਥੇ ਤੁਸੀਂ ਦੇਖਦੇ ਹੋ ਨਿੱਕੇ ਨਿੱਕੇ ਬੱਚੇ, ਮੈਨੂੰ ਲੱਗਦਾ ਜਿਹੜਾ ਬੰਦਾ ਕਦੇ ਘਰੇ ਕੁਝ ਨਹੀਂ ਕਰਦਾ ਹੋਣਾ, ਇੱਥੇ ਆ ਕੇ ਪੱਖਿਆਂ ਦੀ ਸੇਵਾ ਕਰੀ ਜਾਂਦਾ, ਕੋਈ ਸੇਵਾ ਕਰੀ ਜਾਂਦਾ। ਇਹ ਬਾਹਰੋਂ ਭਾਵੇਂ ਇਹਦੀ ਕੋਈ ਜਿੰਨੀ ਮਰਜ਼ੀ ਨਿੰਦਿਆ ਚੁਗਲੀ ਕਰੀ ਜਾਵੇ, ਪਰ ਇੱਥੇ ਆ ਕੇ ਸਭ ਕੁਝ ਜਦੋਂ ਵੇਖੀਦਾ ਨਾ, ਉਦੋਂ ਐਂ ਲੱਗਦਾ ਵੀ ਬਾਬਾ ਸਿੰਘ ਹਾਜ਼ਰ ਨਾਜ਼ਰ ਹੀ ਆ, ਬਾਬਾ ਦੀਪ ਸਿੰਘ।
ਕੀ ਲੱਗਦਾ ਕਿ ਇੱਥੇ ਆ ਕੇ ਦੁੱਖਾਂ ਦੀ ਅਰਦਾਸ ਵੀ ਸੁਣੀ ਜਾਂਦੀ ਹੈ, ਸੁੱਖ ਮਿਲਦੇ ਨੇ?
ਦੁੱਖਾਂ ਦੀ ਛੱਡੋ, ਜਿਹੜੀ ਮਰਜ਼ੀ ਅਰਦਾਸ ਕਰੋ, ਮੈਂ ਇੱਕ ਨਾ ਗਵਾਹ ਹਾਂ ਵੀ ਜਿਹੜੀ ਮੈਂ ਅੱਜ ਤੱਕ ਅਰਦਾਸ ਕੀਤੀ ਆ, ਸਾਰੀ ਪੂਰੀ ਹੋਈ ਹੈ।
ਕੀ ਤੁਸੀਂ ਇੱਥੇ, ਤੁਹਾਡਾ ਕੀ ਮਨੋਕਾਮਨਾ ਪੂਰੀ ਹੋਈ ਹੈ?
ਜੋ ਵੀ ਆ ਕੇ ਅਰਦਾਸ ਕਰੀਦੀ ਆ, ਉਹ ਪੂਰੀ ਹੋ ਜਾਂਦੀ ਬਾਬਾ।
ਤੁਹਾਡੀ ਹੋ ਗਈ ਹੈ?
ਹਾਂਜੀ, ਹਾਂਜੀ।
ਦੱਸ ਦਿਓ ਸੰਗਤ ਨੂੰ, ਜ਼ਾਹਿਰ ਕਰ ਦਿਓ।
ਮੈਂ ਕਿਹਾ, ਦੱਸਣ ਵਾਲੀ ਗੱਲ ਹੀ ਕੋਈ ਨਹੀਂ ਨਾ। ਹਾਂ। ਵੀ ਇੰਨੀਆਂ ਵੀ ਜੋ ਵੀ ਕੀਤੀ ਉਹ ਵੀ ਪੂਰੀ ਹੋਊ।
ਬਿਲਕੁਲ। ਸੋ ਵਿਸ਼ਵਾਸ ਬੜਾ ਬਣਦਾ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਸੰਗਤ ਜਦੋਂ ਕਰੀਦੀ ਹੈ, ਸੰਗਤ ਵਿੱਚ ਰੱਬ ਵਸਦਾ ਤੇ ਅਰਦਾਸ ਦੂਰੋਂ ਕਬੂਲ ਹੁੰਦੀ।
ਬਿਲਕੁਲ ਜੀ, ਬਿਲਕੁਲ। ਇੰਨੀ ਸੰਗਤ ਇਕੱਠੀ ਹੁੰਦੀ ਹੈ ਤੇ ਸਮਝ ਲਓ ਚਾਰ ਚੁਫੇਰੇ ਬਾਬਾ ਦੀਪ ਸਿੰਘ ਦੀ ਦਇਆ ਵਰਤ ਰਹੀ ਹੈ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਸੰਗਤ ਦਾ ਵਿਸ਼ਵਾਸ ਬਹੁਤ ਜ਼ਿਆਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ ਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਹੱਥ ਜੋੜ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਬੜੀ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ ਔਰ ਸ਼ਰਧਾ ਭਾਵਨਾ ਸੰਗਤ ਦੀ ਬਹੁਤ ਜ਼ਿਆਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਸੰਗਤਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਦਾ ਹੈ। ਸੋ ਗਰਮੀ ਦੇ ਵਿੱਚ ਵੀ ਪਰਿਵਾਰਾਂ ਸਮੇਤ ਸੰਗਤਾਂ ਪਹੁੰਚੀਆਂ ਹੋਈਆਂ ਨੇ। ਭਾਵੇਂ ਕਿ ਗਰਮੀ ਬਹੁਤ ਪੈ ਰਹੀ ਹੈ, ਧੁੱਪ ਬਹੁਤ ਪੈ ਰਹੀ ਹੈ, ਫਿਰ ਵੀ ਸੰਗਤ ਦੀ ਜਿਹੜੀ ਕਿ ਆਸਥਾ ਹੈ, ਉਹ ਬਹੁਤ ਜ਼ਿਆਦਾ ਹੈ। ਸੋ ਸੰਗਤ ਦੀ ਆਸਥਾ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਹੈ ਔਰ ਲਾਈਨਾਂ ਦੇ ਵਿੱਚ ਲੱਗ ਕੇ ਮੱਥਾ ਟੇਕਣ ਲਈ ਸੰਗਤਾਂ ਬਾਬਾ ਦੀਪ ਸਿੰਘ ਦਰ ਤੇ ਜਾ ਰਹੀਆਂ ਨੇ ਔਰ ਹਰ ਇੱਕ ਦੀ ਜਿਹੜੀ ਕਿ ਅਰਦਾਸ ਵੀ ਪੂਰੀ ਹੁੰਦੀ ਹੈ। ਸੰਗਤ ਦੀ ਸ਼ਰਧਾ ਭਾਵਨਾ ਤੁਸੀਂ ਆਪ ਹੀ ਦੇਖ ਸਕਦੇ ਹੋ ਔਰ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਨਤਮਸਤਕ ਹੋਈਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ। ਹਰ ਇੱਕ ਦੀ ਆਸ ਮੁਰਾਦ ਤੇ ਪੂਰੀ ਹੁੰਦੀ ਹੈ ਔਰ ਹਰ ਇੱਕ ਕੋਈ ਸਰਬੱਤ ਦੀ ਇੱਥੇ ਆ ਕੇ ਭਲੇ ਦੀ ਅਰਦਾਸ ਕਰਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਸੋ ਵਿਸ਼ਵਾਸ ਹੈ, ਬਾਣੀ ਬਾਣੇ ਨਾਲ ਨੌਜਵਾਨ ਜੁੜਦੇ ਨੇ, ਨਸ਼ੇ ਨੂੰ ਛੱਡ ਕੇ ਇੱਥੇ ਆ ਕੇ ਸੇਵਾ ਕਰਦੇ ਨੇ। ਸੋ ਬੜਾ ਵੱਡਾ ਉਪਰਾਲਾ ਹੈ ਚੁਪਹਿਰਾ ਜਪਤ ਸਮਾਗਮ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਬਾਣੀ ਅਤੇ ਬਾਣੀ ਨਾਲ ਜਰੂਰ ਜੁੜੋ। Hak Sach TV ਤੋਂ ਕੈਮਰਾਮੈਨ ਸਰਵਨ ਦੇ ਨਾਲ ਗੁਰਪ੍ਰੀਤ ਸਿੰਘ ਡੱਬ, ਅੰਮ੍ਰਿਤਸਰ।